ਕਿਸਾਨ ਜਥੇਬੰਦੀਆਂ ਲਗਾਤਾਰ ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰਦੀਆਂ ਆ ਰਹੀਆਂ ਨੇ। ਸਰਕਾਰ ਨੂੰ ਸਿੱਧੇ ਤੌਰ ਤੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਦੌਰਾਨ ਕਿਹਾ ਵੀ ਗਿਆ ਸੀ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਣ। ਸੋਸ਼ਲ ਮੀਡੀਆ ਤੇ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਲਗਾਤਾਰ ਲੋਕ ਵਿਰੋਧ ਕਰਦੇ ਵੀ ਦਿਖਾਈ ਦਿੱਤੇ, ਤਾਂ ਅੱਜ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਕਿਸਾਨਾਂ ਦੇ ਵੱਲੋਂ ਸਿੱਧੀ ਗੱਲਬਾਤ ਕੀਤੀ ਗਈ। ਕਿਸਾਨ ਜਥੇਬੰਦੀਆਂ ਦੇ ਆਗੂ ਉਹਨਾਂ ਦੇ ਦਫ਼ਤਰ ਪੁੱਜੇ, ਜਿੱਥੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਉਹਨਾਂ ਨੇ ਬੈਠ ਕੇ ਸਾਰੀ ਗੱਲਬਾਤ ਕੀਤੀ, ਜਿਸ ਤੋਂ ਬਾਅਦ ਮੰਤਰੀ ਸਾਹਿਬ ਦੇ ਵੱਲੋਂ ਵੀ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਮਾਨ ਸਰਕਾਰ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਡਟੀ ਹੋਈ ਹੈ, ਤਾਂ ਇੱਥੇ ਵੀ ਉਹਨਾਂ ਦਾ ਉਹ ਪੂਰਾ ਸਾਥ ਦੇਣਗੇ। ਇੱਕ ਵਾਰ ਤੁਸੀਂ ਵੀ ਸੁਣੋ ਕਿਸਾਨਾਂ ਤੇ ਮੰਤਰੀਆਂ ਦੇ ਵਿਚਕਾਰ ਪੂਰੀ ਗੱਲਬਾਤ ਕੀ ਹੋ ਰਹੀ ਹੈ।
ਉਹਨਾਂ ਨੂੰ ਮਗਰੋਂ ਲਾ ਦਈਏ ਤੇ ਤੁਹਾਨੂੰ ਲਿਆਂਦਾ ਸੀ, ਅਸੀਂ ਉਸੇ ਤਰਾਸਦੀ ਵਿੱਚ ਫਿਰ ਫਸ ਗਏ ਹਾਂ।
ਕੋਈ ਨਹੀਂ, ਅਸੀਂ ਜਿੰਨੀ ਤੁਹਾਡੀ ਮਦਦ ਕਰ ਸਕਦੇ ਨੇ ਕਰਦੇ ਤੇ ਕਰਦੇ ਰਵਾਂਗੇ। ਮੈਂ ਅਸੀਂ
ਠੀਕ ਹੈ ਨਾ? ਹੁਣ
ਆਸ ਤੇ ਕਰਾਂਗੇ ਤੁਹਾਡੇ ਤੋਂ।
ਸ਼ੰਭੂ ਖਨੌਰੀ ਵਾਲੀਆਂ ਟਰਾਲੀਆਂ ਤੇ ਸਿਲੰਡਰ।
ਨਹੀਂ ਜੀ, ਮੈਂ ਨਾ ਉਹਨਾਂ ਟਰਾਲੀਆਂ ਸੀ, ਨਾ ਮੈਂ ਉਹਨਾਂ ਸਿਲੰਡਰਾਂ ਸੀ।
ਸਰਕਾਰ
ਇਹ ਗੱਲ ਚੱਲੀ ਜਾਣੀ ਹੈ, ਕਿੰਨੇ ਵਾਰੀ ਹੋ ਗਈ ਇਸ ਗੱਲ ਦੀ?
ਪੌਣੇ ਚਾਰ- ਪੌਣੇ ਚਾਰ ਕਰੋੜ ਦਾ ਨੁਕਸਾਨ ਜੇ।
ਹੋਰ ਗੱਲ ਜੇ ਕੋਈ ਗੱਲ ਇਹ ਮੈਂ ਤਾਂ ਪੰਜਾਹ ਕਰੋੜ, ਵੀਹ ਕਰੋੜ, ਦਸ ਕਰੋੜ, ਮੈਨੂੰ ਇਸ ਗੱਲ ਦਾ ਜਦੋਂ ਪਤਾ ਨਹੀਂ, ਮੈਂ ਨਹੀਂ ਕਹਿ ਸਕਦਾ। ਤੁਸੀਂ ਹੋਰ ਕੋਈ ਹੋਰ
ਕੱਲ ਕੱਲ ਨੂੰ ਸਰਕਾਰ ਚਲੋ ਇਹਦੇ ਤੇ ਅਸੀਂ ਕਹਿੰਦੇ ਹਾਂ ਇੱਕ
ਕੋਈ ਹੋਰ ਗ੍ਰੀਵੈਂਸ ਹਾਂ, ਤੁਸੀਂ ਆ ਗਏ।
ਝੋਨੇ ਦੇ ਝੋਨੇ ਦੇ ਡਿਸਕਲਰ ਕਰ ਰਹੇ ਨੇ ਝੋਨੇ ਨੂੰ।
ਹਾਂ, ਜਿੱਥੇ ਉੱਥੇ ਜੇ ਕੋਈ ਇਹੋ ਜਿਹੀ ਸ਼ਿਕਾਇਤ ਆਉਂਦੀ ਹੈ, ਡੀਸੀ ਮੈਡਮ ਬੈਠੇ ਹੈ, ਤੁਸੀਂ ਇਸ ਗੱਲ ਦਾ ਧਿਆਨ ਰੱਖਣਾ।
ਉਹਦਾ ਸਰ ਝੋਨਾ ਉਹਦਾ ਸਰ ਝੋਨਾ ਜੇ ਉਹ ਮਾਲਕ ਨੂੰ ਆੜ੍ਹਤੀਆ ਕਹਿ ਰਿਹਾ ਵੀ ਸ਼ੈਲਰ ਵਾਲਾ ਪੈਸੇ ਬਹੁਤ ਮੰਗਦਾ, ਅਗਲੇ ਬੰਨੇ ਸਾਡਾ ਕਿਸੇ ਬੰਨੇ ਲੱਗ ਉਹ ਸ਼ੈਲਰ ਮਾਲਕ ਸ਼ੈ- ਮਾਲਕ ਦਾ ਕਿਸਾਨ ਦਾ ਸ਼ੈਲਰ ਨੂੰ ਵਿਖਾਉਂਦੇ ਆ, ਉਹੀ ਝੋਨਾ ਉਹ ਦੋ ਹਜ਼ਾਰ ਚ ਕਹਿੰਦਾ ਵੀ ਭਰ ਦਿਓ, ਮੈਂ ਲੈ ਤੇ ਦੂਸਰਾ ਸਰ ਖਾਦ ਡੀਏਪੀ ਦੇ ਨਾਲ ਸਾਨੂੰ ਦਿੱਕਤ ਆ ਰਹੀ ਆ ਵੀ ਜਿਹੜਾ ਸਮਾਨ ਉਹਦੇ ਨਾਲ ਸਮਾਨ ਮਿਲਦਾ ਪਿਆ ਜੇ।
ਨਹੀਂ ਨਹੀਂ, ਉਹ ਗਿਆ ਉਹਨਾਂ ਦਾ। ਬਾਈ ਉਸ ਉਸ ਗੱਲ ਦਾ ਵੀ ਸਾਰੀ ਗੱਲ ਇਹਨਾਂ ਇਹਨਾਂ ਇਹ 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 ਜ਼ਿੰਮੇਵਾਰੀਆਂ ਅਸੀਂ
ਮੈਂ ਕਿਹਾ ਮੰਤਰੀ ਸਾਹਿਬ, ਸਾਡੇ ਜਿਹੜੇ ਆਲੂ ਲਈ ਖਾਦ ਲਈ ਨਾ ਜਿਹਨੇ, ਉਹਨੂੰ ਨਾਲ ਬਲੈਕ ਦੇ ਵਿੱਚ ਹੋਰ ਕੋਈ ਸਮਾਨ ਦੇਣਾ ਪਿਆ।
ਇੱਕ ਮਿੰਟ, ਅਸੀਂ ਕਹਿੰਦੇ ਹਾਂ ਵੀ ਤੁਸਾਂ ਕਿਹਾ ਵੀ ਇਹ ਟਰਾਲੀਆਂ ਵਾਲਾ, ਸਿਲੰਡਰ ਵਾਲਾ ਮੱਚ ਸਾਡੇ ਵਾਸਤੇ। ਇੱਕੋ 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 ਮਿੰਟ, ਇੱਕੋ ਮਿੰਟ।
ਕਿਉਂ ਸਰਦਾਰ ਜੀ, ਨਾ ਮੈਂ ਕੁਝ ਕਰ ਸਕਦਾ, ਨਾ ਮੈਂ-
ਸੁਣ ਲਿਓ, ਸੁਣ ਲਿਓ, ਸੁਣ ਲਿਓ, ਅਗਲੀ ਸੁਣ ਲਓ ਨਾ।
ਬੇਨਤੀ ਸੁਣ।
ਤੁਸੀਂ ਸੀਐਮ ਸਰ ਨਾਲ ਮੀਟਿੰਗ ਰਖਾਓ ਸਾਡੀ, ਅਸੀਂ ਆਪੇ ਗੱਲ ਰੱਖਾਂਗੇ।
ਤੁਸੀਂ ਦੱਸੋ, ਦੱਸੋ। ਦਿਖਾ ਲਾਂਗੇ ਜਦੋਂ ਆ ਜਾਓ। ਚਲੋ।
ਅਸੀਂ ਆ ਜਾਓ ਕਿ ਅਸੀਂ ਤਾਂ ਆਏ ਹਾਂ, ਫਿਰ ਤੁਸੀਂ ਸਾਨੂੰ ਟਾਈਮ ਦਿਓ।
ਹੁਣ ਮੈਂ ਜਿੱਦਾਂ ਇੱਥੇ ਸੀਐਮ ਹੁੰਦਾ ਤਾਂ ਸੀਐਮ ਨਾਲ ਤੁਸੀਂ ਕਰਦੇ, ਮੈਂ ਆ ਕੇ ਮੇਰੇ ਨਾਲ ਆ ਗਿਆ।
ਬਿਲਕੁਲ, ਤੁਸੀਂ ਕੈਬਨਿਟ ਸਰਕਾਰ ਦਾ ਤੁਸੀਂ ਹਿੱਸਾ।
ਸਰਕਾਰ ਦਾ ਹਿੱਸਾ ਜੇ।
ਮੈਂ ਤਾਂ ਤੁਹਾਡੇ ਨਾਲ ਦਾ ਜਿੰਨਾ ਕਰ ਸਕਦਾ, ਮੈਂ ਜਿਹੜੀ ਗੱਲ ਮੈਂ ਐਵੇਂ ਉਸ ਗੱਲ ਦਾ
ਸੀਐਮ ਸਰ ਨਾਲ ਮੀਟਿੰਗ ਕਰਾਓ, ਅਸੀਂ ਉੱਥੇ ਰੱਖ ਲਾਂਗੇ।